ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਹੁੰਚੇ ਹਾਂ ਸਮਾਣਾ ਵਿਖੇ, ਜਿੱਥੇ ਕਿ ਸਾਡੇ ਵੀਰ ਵੱਲੋਂ
ਗੁਰਜੀਤ ਸਿੰਘ ਖੇੜੀ,
ਭਾਈ ਗੁਰਜੀਤ ਸਿੰਘ ਖੇੜੀ ਵੱਲੋਂ ਜੋ ਕਿ ਮੋਰਚਾ ਲਾਇਆ ਕਿ ਟਾਵਰ ਦੇ ਉੱਤੇ ਚੜ੍ਹੇ ਆ। ਤੇ ਸੰਗਤ ਜੀ, ਸਾਡੀਆਂ ਕੋਈ ਵੱਡੀਆਂ ਮੰਗਾਂ ਨਹੀਂ ਓ, ਸਾਡੀਆਂ ਜਾਇਜ਼ ਮੰਗਾਂ ਆ। ਜਿਹੜੀ ਪਹਿਲੀ ਮੰਗ ਸਾਡੀ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਥਾਂ ਥਾਂ ਤੇ ਜਿਹੜੀ ਬੇਅਦਬੀ ਹੋ ਰਹੀ ਆ। ਦੂਸਰੀ ਸਾਡੀ ਮੰਗ ਆ, ਸ੍ਰੀ ਦਰਬਾਰ ਸਾਹਿਬ ਨੂੰ ਜਿਹੜਾ ਹੈਗਾ ਆ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਕੋਈ ਵੱਡੀਆਂ ਮੰਗਾਂ ਨਹੀਂ ਓ, ਸਾਡੀਆਂ ਜਾਇਜ਼ ਮੰਗਾਂ ਆ। ਇਹ ਮੰਗਾਂ ਸਾਨੂੰ ਸਰਕਾਰ ਨੂੰ ਪਹਿਲਾਂ ਹੀ ਦੇ ਦੇਣੀਆਂ ਚਾਹੀਦੀਆਂ, ਸਾਨੂੰ ਇਦਾਂ ਦਾ ਕੰਮ ਜਿਹੜਾ ਆਪਾਂ ਨਾ ਕਰੀਏ। ਸੋ ਦੇਖਦੇ ਆ ਭਾਈ ਗੁਰਜੀਤ ਸਿੰਘ ਜੀ ਖੇੜੀ ਵਾਲੇ ਘੱਟੋ ਘੱਟ ਵੀ ਮੇਰੇ ਖਿਆਲ 400 ਫੁੱਟ ਦੀ ਉੱਪਰ ਜਿਹੜੇ ਹੈਗੀ ਟਾਵਰ ਤੇ ਚੜ੍ਹੇ ਆ। ਆਪਾਂ ਸਾਰਾ ਤੁਹਾਨੂੰ ਦੱਸਾਂਗੇ ਇੱਥੇ। ਸੰਗਤ ਜੀ, ਇੱਥੇ ਇਹ ਭਾਈ ਸਾਹਿਬ ਦਾ ਜ਼ਰੂਰ ਸਾਥ ਦਈਏ, ਕਿਉਂਕਿ ਇਹ ਭਾਈ ਸਾਹਿਬ ਦਾ ਆਪਣਾ ਕਾਰਜ ਨਹੀਂ ਓ, ਇਹ ਗੁਰੂ ਸਾਹਿਬ ਦਾ ਆ, ਸਾਰੀ ਮਤਲਬ ਸਾਰੀ ਸੰਗਤ ਦਾ ਆ, ਜਿਹੜੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ ਆ, ਦਸਾਂ ਪਾਤਸ਼ਾਹ ਨੂੰ ਮੰਨਦੀ ਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਆ। ਇਹ ਕੋਈ ਆਪਣੇ ਪਰਿਵਾਰ ਵਾਸਤੇ ਨਹੀਂ ਭਾਈ ਸਾਹਿਬ ਬੈਠੇ, ਇਹ ਪੂਰੀ ਕੌਮ ਵਾਸਤੇ ਬੈਠੇ ਆ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੁਸੀਂ ਦੇਖ ਰਹੇ ਹੋ, ਘੱਟੋ ਘੱਟ ਵੀ ਬਰਗਾੜੀ ਤੋਂ 2015 ਤੋਂ ਜਿਹੜੀਆਂ ਸ਼ੁਰੂ ਹੋਈਆਂ ਆ, ਅੱਜ ਜਿਹੜੀ 2024 ਤੱਕ ਨਿਰੰਤਰ ਜਿਹੜੀਆਂ ਚੱਲ ਰਹੀਆਂ ਆ। ਕਦੀ ਪੰਜਾਬ ਦੇ ਵਿੱਚ ਹੋ ਜਾਂਦੀ ਬੇਅਦਬੀ, ਕਦੀ ਪੰਜਾਬ ਤੋਂ ਬਾਹਰ ਬੇਅਦਬੀ ਹੋ ਜਾਂਦੀ ਆ। ਸੰਗਤ ਜੀ, ਜੇ ਸਾਡਾ ਕੋਈ ਸਰਕਾਰ ਕੋਈ ਇਦਾਂ ਦੀ ਬਣਾਵੇਗੀ, ਕੋਈ ਕਾਨੂੰਨ ਪਾਸ ਕਰੇਗੀ, ਜਿੱਦਾਂ ਵੱਡਾ ਕਾਨੂੰਨ ਆ, ਜਿੱਦਾਂ ਕਤਲ ਦਾ ਮਾਮਲਾ 302 ਆ, ਇਹ ਵੀ ਇੱਥੇ ਵੀ ਧਾਰਾ ਲੱਗਣੀ ਚਾਹੀਦੀ ਆ, ਕਿਉਂਕਿ ਜੇ ਧਾਰਾ ਨਾ ਹੀ ਬਦਲ ਗਈਆਂ, ਲੋਕੀ ਹੱਥ ਪਾਉਣਗੇ, ਕਿਉਂਕਿ ਜਿਹੜੀ 300 ਜਿਹੜੀ ਹੈਗੀ ਆ 295 ਏ ਦੀ, ਉਹਦੀ ਜ਼ਮਾਨਤ ਜਿਹੜੀ ਹੈਗੀ ਆ 10-15 ਦਿਨਾਂ ਵਿੱਚ ਹੋ ਜਾਂਦੀ ਆ। ਤੇ ਲੋਕੀ ਕਹਿੰਦੇ ਕੋਈ ਗੱਲ ਨਹੀਂ, ਜ਼ਮਾਨਤ ਹੋਈ ਜਾਣੀ ਆ, ਕਰ ਦਿਓ ਜੀ ਬੇਅਦਬੀ। ਪੈਸੇ ਲੈ ਕੇ ਬੇਅਦਬੀ ਕਰ ਦਿੰਦੇ ਆ ਤੇ ਬਸ ਉਹਨਾਂ ਨੂੰ 2-3 ਮਹੀਨਿਆਂ ਬਾਅਦ ਜ਼ਮਾਨਤ ਹੋ ਜਾਣੀ ਆ। ਆਪਾਂ ਇਹ ਕਹਿਣਾ ਚਾਹੁੰਦੇ ਆ ਸੰਗਤ ਨੂੰ, ਸੰਗਤ ਜੀ, ਇਹ ਪੰਜਾਬ ਸਰਕਾਰ ਨੂੰ ਵੀ ਸਾਡੀ ਹੈਗੀ ਆ ਚੇਤਾਵਨੀ ਕਿ ਜਿਹੜਾ ਇਹ ਭਾਈ ਸਾਹਿਬ ਦਾ ਜਿਹੜਾ ਪੂਰਾ ਸਿੱਖ ਕੌਮ ਦਾ ਹੀ ਆ ਸਾਰਾ ਜਿਹੜਾ ਇਹ ਗੱਲਬਾਤ ਕਰਨ ਦੇ ਪਏ ਆ ਕਿ ਜਿਹੜੀ ਹੈਗੀ ਆ ਕਾਨੂੰਨ ਬਣਾਇਆ ਜਾਵੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਜਿੱਥੇ ਹੁੰਦੀਆਂ ਵੱਡਾ ਕਾਨੂੰਨ ਬਣਾਇਆ ਜਾਵੇ। ਦੂਸਰਾ, ਸ੍ਰੀ ਦਰਬਾਰ ਸਾਹਿਬ ਨੂੰ ਪਵਿੱਤਰ ਦਰਜਾ ਦਿੱਤਾ ਜਾਵੇ। ਮੈਂ ਸੰਗਤ ਨੂੰ ਦੱਸਣਾ ਚਾਹੁੰਦਾ, ਭਾਈ ਸਾਹਿਬ ਦੇਖੋ 400 ਫੁੱਟ ਦੇ ਜਿਹੜਾ ਉੱਪਰ ਖੜੇ ਆ, ਦੇਖੋ।
ਹਾਂਜੀ ਹਾਂਜੀ, ਦਿਖਾ ਦਿਓ ਮਾੜਾ ਜਿਹਾ।
ਪੂਰਾ ਜ਼ੂਮ ਕਰਕੇ ਦਿਖਾਵਾਂਗੇ।
ਸੰਗਤ ਜੀ, ਦੇਖ ਸਕਦੇ ਹੋ, 400 ਫੁੱਟ ਦੇ ਉੱਪਰ ਇਹ ਭਾਈ ਸਾਹਿਬ ਬੈਠੇ ਆ। ਸਾਈਡਾਂ ਤੇ ਜਿਹੜੀਆਂ ਹੈਗੀਆਂ ਆ ਰੱਸੀਆਂ ਲੱਗੀਆਂ ਪਈਆਂ ਆ ਤੇ ਆਪਣਾ ਜਿਹੜਾ ਹੈਗਾ ਨਿਸ਼ਾਨ ਵੀ ਝੁੱਲਣ ਡਿਆ ਉੱਪਰ। ਤੇ ਇਹ ਅਖੀਰਲਾ ਉੱਪਰ ਆ ਜੀ, ਜਿੱਥੇ ਟਾਵਰ ਆ। ਟਾਵਰ ਜਿਹੜਾ ਅਖੀਰਲੇ ਤੇ ਜਿਹੜਾ 400 ਫੁੱਟ ਦੇ ਦੂਰੀ ਤੇ ਉੱਪਰ ਆ, ਜਿੱਥੇ ਕਿ ਧੁੰਦ ਵੀ ਬਹੁਤ ਅੱਜ, ਠੰਡ ਵੀ ਬਹੁਤ ਪੈ ਰਹੀ ਆ। ਪਰ ਸੰਗਤ ਜੀ, ਆਪਾਂ ਸਾਥ ਦਈਏ, ਆਪਾਂ ਸਾਥ ਦਈਏ ਸਾਰੀ ਸੰਗਤ ਦੀ ਇਹਨਾਂ ਦਾ, ਤਾਂ ਜੋ ਇਹ ਕਾਨੂੰਨ ਬਣ ਸਕੇ ਜਿਹੜਾ ਦਰਬਾਰ ਸਾਹਿਬ ਨੂੰ ਪਵਿੱਤਰ ਦਰਜਾ ਦਿੱਤਾ ਜਾਵੇ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਸਾਹਿਬ ਜੀਆਂ ਦੇ ਮਨ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਗਾਵੇ, ਨਿਹਾਲ ਹੋ ਜਾਵੇ, ਸੰਤਾਂ ਦੇ ਜਰਨੈਲ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਬੁਲਾਵੇ ਸੋ ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਜੀ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪਾਂ ਨੂੰ ਭਾਵੇ।
ਬੋਲੋ। ਸਤਿ ਸ੍ਰੀ ਅਕਾਲ। ਆ ਜਾਓ ਨਾਲ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਖਾਲਸਾ ਜੀ ਨਾਲ ਸਰ।
ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਾਡੇ ਸਤਿਕਾਰਯੋਗ ਭਾਈ ਗੁਰਜੀਤ ਸਿੰਘ ਜੀ ਖੇੜੀ ਹੈ, ਉਹ ਘੱਟ ਤੋਂ ਘੱਟ 400 ਫੁੱਟ ਟਾਵਰ ਦੇ ਉੱਪਰ ਚੜ੍ਹੇ ਹੋਏ ਆ ਆਪਣੇ ਇਸ਼ਟ ਵਾਸਤੇ, ਜਿਹੜਾ ਸਾਡੇ ਰਹਿਬਰ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦੇ ਵਾਸਤੇ, ਉਹਨਾਂ ਦਾ ਕਾਨੂੰਨ ਬਣਾਉਣ ਵਾਸਤੇ ਇਹਨੇ ਭਾਰਤ ਸਰਕਾਰ ਨੂੰ ਦੱਸਦੇ ਆ ਵੀ ਸਾਨੂੰ ਜਿਹੜਾ ਇਸ ਮੁਲਕ ਦੇ ਵਿੱਚ ਇੱਕ ਫੋਰਟ ਜਿਹੜਾ ਵੀ ਮਜ਼ਬੂਤ ਸਾਨੂੰ ਕਾਨੂੰਨ ਬਣਾ ਕੇ ਦਿੱਤਾ, ਜਿੱਥੇ ਇਹਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੋਵੇ।
ਓਏ ਆ ਜਾ ਕਰ ਕੁਛ ਨਹੀਂ।
295 ਦੇ ਵਿੱਚ ਜਿਹੜੀ ਧਾਰਾ ਲੱਗੀ ਹੈ, ਇਹਦੇ ਵਿੱਚ ਤਬਦੀਲੀ ਹੋਣੀ, ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਹੈ। ਆਪ ਜੀ ਦੇਖੋ ਵੀ ਜਗ੍ਹਾ ਜਗ੍ਹਾ ਤੇ ਬੇਅਦਬੀਆਂ ਹੋਈਆਂ, ਕੋਈ ਗੁਰੂ ਨਾਨਕ ਦਾ ਰੂਪ ਧਾਰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਕਿਉਂਕਿ 295 ਵਿੱਚ ਉਹ ਆਮ ਹੀ ਜ਼ਮਾਨਤਾਂ ਕਰਾ ਕੇ ਤੀਜੇ ਦਿਨ ਬਾਹਰ ਆ ਜਾਂਦੇ ਤੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਆ ਤੇ ਉਹਨਾਂ ਨੂੰ ਚਿੜਾਉਂਦੇ ਆ ਬਾਰ-ਬਾਰ, ਕਦੀ ਕੋਈ ਬੇਅਦਬੀ ਕਰ ਦਿੰਦਾ, ਕੋਈ ਰੂਪ ਧਾਰਦਾ, ਕੋਈ ਇਸ ਤਰ੍ਹਾਂ ਦੇ। ਅਸੀਂ ਬੇਨਤੀ ਕਰਦੇ ਆ ਵੀ ਤਗੜਾ ਕਾਨੂੰਨ ਬਣਿਆ ਹੋਵੇ ਤੇ ਕਿਸੇ ਦੀ ਜ਼ਰੂਰਤ ਨਾ ਪਵੇ, ਜ਼ਰੂਰਤ ਨਾ ਪਵੇ ਸਾਡੇ ਇਹਨਾਂ ਰਹਿਬਰਾਂ ਦੀ ਨਕਲ ਕਰਨ ਵਾਸਤੇ।
ਜੁੱਟ ਨਾ।
ਸਾਡੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੇ ਬੇਅਦਬੀ ਕਰਦੇ ਆ, ਉਹਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਇਹੋ ਜਿਹੇ ਅਸੀਂ ਕਾਰਨਾਮੇ ਵੇਖਦੇ ਆ, ਸਾਡਾ ਮਨ ਜਿਹੜਾ ਸਿੱਖਾਂ ਦਾ ਬਹੁਤ ਵਰੁੰਦਰਿਆ ਜਾਂਦਾ, ਫਿਰ ਸਾਨੂੰ ਕੋਈ ਥਾਂ ਨਹੀਂ ਮਿਲਦੀ, ਮਰਨ ਦੀ ਥਾਂ ਨਹੀਂ ਲੱਭਦੀ।
ਤੇ ਅਸੀਂ ਇਹੋ ਅਪੀਲ ਕਰਦੇ ਹਾਂ ਭਾਰਤ ਸਰਕਾਰ ਨੂੰ ਵੀ ਜਿਹੜਾ ਕਾਨੂੰਨ ਆ, ਇਹਨੂੰ ਤਗੜਾ ਬਣਾਓ, ਜੇ ਤੁਸੀਂ ਆਪਣੇ ਥੋੜੀ ਬਹੁਤੀ ਅਣਖ ਰੱਖਣੀ ਆ। ਨਹੀਂ ਤੇ ਤੁਸੀਂ ਇਸ ਮੁਲਕ 'ਚ ਦੱਸ ਰਹੇ ਵੀ ਸਿੱਖ ਗੁਲਾਮ ਆ, ਬਸ ਅਸੀਂ ਗੁਲਾਮ ਨਹੀਂ ਆ। ਜਿੱਥੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਏਗੀ ਤੇ ਜਾਂ ਕੋਈ ਸਾਡੇ ਗੁਰੂਆਂ ਦੀ ਨਕਲ ਕਰੇਗਾ ਤੇ ਅਸੀਂ ਉਦੋਂ ਜਿਹੜਾ ਜਵਾਬ ਹੈ ਇੱਟ ਦੇ ਨਾਲ ਦੇਵਾਂਗੇ। ਇੰਨੀਆਂ ਕੁ ਬੇਨਤੀਆਂ ਜੀ, ਹੋਈਆਂ ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਉਧਰੋਂ ਪਰਲੇ ਪਾਸੇ।
ਸੰਗਤ ਜੀ, ਆਪ ਜੀ ਨੂੰ ਪਤਾ ਹੈ ਜੋ ਗੁਰਜੀਤ ਭਾਈ ਸਿੰਘ ਖੇੜੀ ਵਾਲੇ ਅੱਜ ਕਾਫੀ ਦਿਨ ਹੋ ਚੱਲੇ ਆ ਉਹਨਾਂ ਨੂੰ, 1 ਮਹੀਨਾ ਤੇ 16-17 ਦਿਨ ਹੋ ਗਏ ਨੇ ਜੋ ਟਾਵਰ ਦੇ ਉੱਪਰ। ਉਹ ਇੱਕ ਕੱਲਾ ਸਿੱਖਾਂ ਦਾ ਵੀ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਮੰਨਦੇ ਆ। ਤੁਸੀਂ ਇਹ ਵੇਖੋ ਵੀ ਹਿੰਦੂ, ਮੁਸਲਮ, ਕੋਈ ਵੀ ਜਦੋਂ ਵੀ ਸਾਡੇ ਕੋਈ ਵੀ ਰਹਿਤ ਹੁੰਦੀ ਆ, ਚਾਹੇ ਅਸੀਂ ਕਿ ਲੜਕੀ ਦਾ ਰਿਸ਼ਤਾ ਕਰਦੇ ਆ, ਚਾਹੇ ਕਿੱਦਾਂ ਵੀ ਕਰਦੇ ਆ, ਤੇ ਮਹਾਰਾਜ ਨੂੰ ਅਸੀਂ ਘਰੇ ਲਿਆਉਂਦੇ ਆ ਆਪਦੇ, ਜਾਂ ਆਪਣੇ ਮਕਾਨ ਕਰਦੇ ਆ ਲੈਂਦੇ ਆ, ਜਾਂ ਕੋਈ ਪ੍ਰਾਪਰਟੀ ਲੈਂਦੇ ਆ, ਫਿਰ ਵੀ ਮਹਾਰਾਜ। ਮੈਂ ਹੋਰ ਕਿਸੇ ਨੂੰ ਵੀ ਸਾਡਾ ਕਿਸੇ ਤੇ ਕੋਈ ਦਾਅਵਾ ਨਹੀਂ ਹੈਗਾ, ਸਾਡਾ ਆਪਦੇ ਸਿੱਖਾਂ ਵੀਰਾਂ ਤੇ ਦਾਅਵਾ ਆ। ਉਹਨਾਂ ਨੂੰ ਅਸੀਂ ਦਾਅਵੇ ਨਾਲ ਕਹਿਣਾ ਚਾਹੁੰਦੇ ਹਾਂ, ਵੀਰੋ ਘਰਾਂ ਚੋਂ ਨਿਕਲੋ ਤੇ ਬਾਹਰ ਆਓ। ਜੋ ਭਾਈ ਸਾਹਿਬ ਬੈਠੇ ਨੇ ਗੁਰਜੀਤ ਸਿੰਘ ਜੀ, ਸਮਾਣੇ ਦੇ ਵਿੱਚ ਜੋ ਟਾਵਰ 450 ਫੁੱਟ ਦਾ ਉੱਪਰ ਦਾ ਟਾਵਰ ਆ, ਉੱਪਰ ਬੈਠੇ ਨੇ। ਇਹ ਸਮਾਣੇ ਦੀ ਪਾਰਕਿੰਗ ਆ ਜਿੱਥੇ ਅਸੀਂ ਰੁਕੇ ਹੋਏ ਆ ਥੱਲੇ ਇਹਦੇ। ਤੇ ਸੰਗਤ ਜੀ, ਬੇਨਤੀ ਇਹੀ ਹੈ ਵੀ ਤੁਸੀਂ ਆਪਦੇ ਘਰਾਂ ਚੋਂ ਨਿਕਲੋ। ਅਸੀਂ ਕਿੰਨਾ ਕੁ ਚਿਰ ਹੋਵਾਂਗੇ? ਲੋਕ ਕਈ ਵਾਰੀ ਕਹਿ ਦਿੰਦੇ ਆ ਵੀ ਅਸੀਂ ਗੁਲਾਮ। ਗੁਲਾਮਾਂ ਦੇ ਕੋਈ ਸੰਗਲ ਨਹੀਂ ਮਾਰੇ ਹੁੰਦੇ ਵੱਡੇ ਵੱਡੇ, ਗੁਲਾਮਾਂ ਦੀਆਂ ਇਹੋ ਹੀ ਨਿਸ਼ਾਨੀਆਂ ਹੁੰਦੀਆਂ ਨੇ। ਸਾਡੇ ਮਹਾਰਾਜ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ, ਮਹਾਰਾਜ ਦੇ ਪੰਨੇ ਪਾੜੇ ਜਾਂਦੇ ਨੇ, ਕੋਈ ਕਿੱਦਾਂ ਦੀਆਂ ਸ਼ਰਾਰਤਾਂ ਕਰਦਾ, ਕੋਈ ਕਿੱਦਾਂ ਦੀਆਂ ਕਰਦਾ, ਅਸੀਂ ਬਚਨ ਨਹੀਂ ਕਰ ਸਕਦੇ ਇਹਦੇ ਵਿੱਚੋਂ। ਥੋੜਾ ਜਿਹਾ ਕੋਈ ਟਾਈਮ ਹੋਇਆ, ਤੁਹਾਨੂੰ ਪਤਾ ਮੋਹਾਲੀ ਦੇ ਅੰਦਰ ਉਹਨਾਂ ਨੇ ਜਿਹੜੇ ਇੱਕ ਗੰਦੇ ਕੁੰਡਮ ਹੁੰਦੇ ਆ, ਉਹਨਾਂ ਦੇ ਵਿੱਚ ਬਾਣੀ ਨੂੰ ਪਾ ਕੇ ਸਿੱਟਿਆ ਗਿਆ ਤੇ ਉੱਪਰ ਲਿਖਿਆ ਜੋ ਕੁਝ ਮਰਜ਼ੀ ਕਰ ਲਿਓ। ਦਰਿੰਦਿਆਂ ਦਾ ਬਹੁਤ ਜ਼ਿਆਦਾ ਜਿਗਰਾ ਵੱਧ ਚੁੱਕਿਆ। ਸਾਡੀ ਕੌਮ ਪਤਾ ਨਹੀਂ ਕਿਹੜੀ ਨੀਂਦੇ ਸੁੱਤੀ ਆ। ਅਸੀਂ ਕਹਿੰਦੇ ਜਾਗੋ ਵੀਰੋ, ਜਾਗਣ ਦਾ ਟਾਈਮ ਆ ਤੁਹਾਨੂੰ। ਸਮੇਂ ਸਮੇਂ ਤੋਂ ਜਿਵੇਂ ਬਾਈ ਦੀਪ ਨੇ ਕਿਹਾ ਸੀ ਵੀ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ, ਉਹਨਾਂ ਦੇ ਹਿਸਾਬ ਨਾਲ ਵੀ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਭਾਈ ਹੁਣ ਤਾਂ ਬਾਹਰ ਆ ਜਾਓ ਤੁਸੀਂ। ਇੰਨੇ ਯੋਧੇ ਤੁਹਾਡੇ ਮੰਨ ਲਓ ਜਿਹੜਿਆਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, 30 30 32 32 ਸਾਲ ਹੋ ਗਏ ਤੁਹਾਡੇ ਯੋਧੇ ਅੰਦਰ ਆ, ਉਹ ਨਹੀਂ ਛੱਡੇ ਗਏ। ਜਿਹੜੇ ਨਵੇਂ ਕੋਈ ਯੋਧੇ ਆਏ ਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਏ ਆ, ਉਹਨਾਂ ਨੇ ਆਣ ਕੇ ਅੰਮ੍ਰਿਤ ਛਕਾਇਆ ਤੇ ਨਸ਼ਿਆਂ ਦੀ ਠੱਲ ਪਾਈ, ਉਹ ਵੀ ਅੰਦਰ ਗਏ ਨੇ। ਤੁਸੀਂ ਕਦੋਂ ਜਾਗੋਗੇ? ਦੀਪ ਸਿੱਧੂ ਵਰਗੇ ਯੋਧੇ ਐਕਸੀਡੈਂਟਾਂ ਦੇ ਵਿੱਚ ਮਰਾਏ ਗਏ, ਭਾਈ ਮੂਸੇ ਵਾਲਾ ਮਰਵਾਇਆ ਗਿਆ, ਨੰਗਲ ਅੰਬੀਆਂ, ਹਨਾ, ਏਦਾਂ ਕਿੰਨਾ ਕੁ ਚਿਰ? ਜੇ ਕੋਈ ਬਾਹਰ ਆ, ਸਾਡੇ ਸਿੱਖ ਤਾਂ ਬਾਹਰ ਨਹੀਂ ਸੀ ਰਹਿ ਗਏ, ਬਾਹਰ ਮਾਰੇ ਗਏ ਨੇ। ਅਸੀਂ ਜਾਈਏ ਤਾਂ ਜਾਈਏ ਕਿੱਧਰ? ਮੈਂ ਕਹਿੰਦਾ ਵਾਂ ਆਪਦੇ ਸਿੱਖਾਂ ਭਰਾਵਾਂ ਨੂੰ ਦਾਅਵਾ ਆ ਵੀ ਭਾਈ ਬਾਹਰ ਨਿਕਲੋ ਤੁਸੀਂ ਨੌਜਵਾਨੋ, ਬਜ਼ੁਰਗਾਂ ਨੂੰ ਵੀ, ਨੌਜਵਾਨਾਂ ਨੂੰ ਵੀ, ਭੈਣ ਭਰਾਵਾਂ ਨੂੰ, ਸਭ ਨੂੰ ਬੇਨਤੀ ਆ ਵੱਧ ਚੜ੍ਹ ਕੇ ਜਿਹੜਾ ਹੁਣ ਆਪਾਂ ਅੱਗੇ ਐਤਵਾਰ ਦਾ ਇਕੱਠ ਰੱਖਿਆ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਤੁਸੀਂ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ।